ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਪੰਜਾਬੀਓ, ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨ ਲੱਗਾ ਅੱਜ, ਕਹਿੰਦੇ ਆ ਗਿਆ ਰਾਗਵ ਚੱਡਾ ਜੀ। ਮੈਂ ਕਿਹਾ ਕੱਲ ਦੇ ਝਾੜੂ ਭਗਤ ਕਰੀ ਜਾਂਦੇ ਆ ਵੀ ਰਾਗਵ ਚੱਡਾ ਜੀ ਬਹੁਤ ਜ਼ਿਆਦਾ ਗੰਭੀਰ ਬਿਮਾਰੀ ਨਾਲ ਪੀੜਤ ਸੀਗੇ ਕੋਈ ਅੱਖਾਂ ਦੀ ਨਾਲ। ਚਲੋ ਆਪਾਂ ਨਹੀਂ ਕਹਿੰਦੇ ਵੀ ਹੋ ਵੀ ਸਕਦੇ ਆ, ਤੇ ਕਹਿੰਦੇ ਇੰਗਲੈਂਡ ਇਲਾਜ ਕਰਾ ਕੇ ਆਏ ਆ ਆਪਦਾ, ਤਾਂ ਕਰਕੇ ਨਹੀਂ ਆਏ ਚਾਰ ਪੰਜ ਮਹੀਨੇ। ਤੇ ਮੈਂ ਪੰਜਾਬੀ ਹੁਣ ਤੁਹਾਨੂੰ ਕਹਿਣਾ ਚਾਹਣਾ ਹੈ, ਤੇ ਇਹ ਗੱਲ ਮੇਰੀ ਇਹਨਾਂ ਨੂੰ ਪੁੱਛਿਓ ਵੀ ਜ਼ਰੂਰ, ਜਿਹੜੇ ਇਹ ਹੁਣ ਤੁਹਾਡੇ ਆਈ ਜਾਂਦੇ ਆ ਵੋਟਾਂ ਮੰਗਣ ਵਾਸਤੇ ਵੀ ਪਿੰਡਾਂ ਦੇ ਵਿੱਚ, ਪੁੱਛਿਓ ਜ਼ਰੂਰ ਵੀ ਜਿਹੜਾ ਤੁਸੀਂ ਇੰਨਾ ਢੰਡੋਰਾ ਪਿੱਟੀ ਜਾਂਦੇ ਆ ਵੀ ਦਿੱਲੀ ਵਰਗਾ ਇਲਾਜ ਹੈ ਨਹੀਂ ਕਿਤੇ ਵੀ, ਦਿੱਲੀ ਵਰਗੇ ਸਕੂਲ ਹੈ ਨਹੀਂ ਕਿਤੇ ਵੀ, ਪੰਜਾਬ 'ਚ ਵੀ ਅਸੀਂ ਇੰਨੇ ਮੁਹੱਲਾ ਕਲੀਨਿਕ ਖੋਲ੍ਹਤੇ, ਆਹ ਮੈਡੀਕਲਾਂ ਦੇ ਉਦਘਾਟਨ ਕਰੀ ਜਾਂਦੇ ਆ ਵੀ ਇੰਨਾ ਵਧੀਆ ਅਸੀਂ ਇਲਾਜ ਦੇ ਰਹੇ ਹਾਂ ਤੇ ਇੰਨੀ ਵਧੀਆ ਅਸੀਂ ਸਿੱਖਿਆ ਦੇ ਰਹੇ ਹਾਂ ਤੇ ਸਿਹਤ ਸਹੂਲਤਾਂ ਦਾ, ਇਹ ਦੋ ਚੀਜ਼ਾਂ ਦੇ ਰੌਲਾ ਪਾਈ ਜਾਂਦੇ ਨੇ ਮਾਨ ਸਾਹਿਬ। ਤੇ ਫਿਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਰਾਗਵ ਚੱਡਾ ਜੀ ਨੂੰ ਅੱਖਾਂ ਦਾ ਇਲਾਜ ਕਰਾਉਣ ਵਾਸਤੇ ਇੰਗਲੈਂਡ ਜਾਣ ਦੀ ਕੀ ਲੋੜ ਪੈ ਗਈ? ਕੀ ਗੱਲ, ਦਿੱਲੀ ਇਲਾਜ ਨਹੀਂ ਹੁੰਦਾ ਸੀ? ਇਹਨਾਂ ਦੇ ਆਪਦੇ ਹੀ ਉੱਥੇ ਸਾਰੇ ਆਪ ਇੰਨਾ ਰੌਲਾ ਪਾਉਂਦੇ ਆ ਕੇਜਰੀਵਾਲ ਸਾਹਿਬ, ਇਸੇ ਗੱਲ ਤੇ ਆਪਾਂ ਨੂੰ ਤੁਸੀਂ ਇਸੇ ਮੁੱਦੇ ਤੇ ਬਾਨਵੇਂ ਦੇ ਬਾਨਵੇਂ ਇਹਨਾਂ ਦੇ ਜਿਤਾਏ ਸੀ ਨਾ, ਤੇ ਹੁਣ ਫਿਰ ਵੇਖ ਲਓ ਕਰੀ ਜਾਂਦੇ ਵੀ ਸਾਨੂੰ ਤੇਰਾਂ ਹੱਥ ਹੋਰ ਚਾਹੀਦੇ ਆ। ਤੇ ਪਹਿਲੀ ਗੱਲ ਤਾਂ ਪੁੱਛਣ ਵਾਲਾ ਹੋਵੇ, ਅੱਗੇ ਮਾਨ ਸਾਹਿਬ ਗੱਲਾਂ ਕਰਦੇ ਸੀ ਬਈ ਮੈਂ ਐਮਪੀ ਐ, ਆ ਪਿਆ ਮੇਰਾ ਹਿਸਾਬ, ਇੱਥੇ ਇੰਨੇ ਪੈਸੇ ਲਾਤੇ, ਤੇ ਇਹਨਾਂ ਨੇ ਵੇਖ ਲਓ ਪੰਜ ਰਾਜ ਸਭਾ ਮੈਂਬਰ ਭੇਜੇ ਐ, ਇੱਥੋਂ ਵੀ ਵਿੱਚੇ ਰਾਗਵ ਚੱਡਾ ਜੀ ਆ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾਗਾ। ਇਹਨਾਂ ਨੂੰ ਹੁਣ ਪੁੱਛਿਓ ਜ਼ਰੂਰ ਵੀ ਤੁਸੀਂ ਹੁਣ ਤੱਕ ਕਿੰਨਾ ਫੰਡ ਰਾਜ ਸਭਾ ਚੋਂ ਲਿਆ ਕੇ ਕਿਹੜੇ ਪਿੰਡ 'ਚ ਦਿੱਤਾ। ਇਹ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਆਪਦੀਆਂ ਐਸ਼ ਪ੍ਰਸਤੀਆਂ 'ਚ ਹੀ ਆਪਾਂ ਤੁਰੇ ਫਿਰਦੇ ਆਂ, ਬਸ ਬਈ ਅਹੁਦਾ ਲੈ ਲਿਆ, ਸਰਕਾਰੀ ਸਹੂਲਤਾਂ ਲੈ ਲਈਆਂ, ਆਪਦਾ ਕਿਤੇ ਤੁਰੇ ਫਿਰੋ, ਇਲਾਜ ਕਰਾਈ ਜਾਓ ਜਾਂ ਘੁੰਮੀ ਫਿਰੋ, ਇਹਨਾਂ ਕੰਮਾਂ ਤੇ ਹੋ ਗਏ ਫਿਰ ਤਾਂ ਜਨਤਾ ਦਾ ਤਾਂ ਫਿਕਰ ਹੀ ਕਿਸੇ ਨੂੰ ਨਹੀਂ। ਤਾਂ ਕਰਕੇ ਮੈਂ ਹੁਣ ਤੁਹਾਨੂੰ ਫੇਰ ਇੱਕ ਵਾਰੀ ਬੇਨਤੀ ਕਰਦਾ ਵੀ ਇਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੋਚਿਓ ਜ਼ਰੂਰ, ਇੱਕ ਜੂਨ ਨੂੰ ਜਦੋਂ ਵੋਟ ਪਾਉਣ ਜਾਓਗੇ, ਬਟਨ ਨੱਪੋਗੇ, ਸੋਚਿਓ ਜ਼ਰੂਰ ਵੀ ਕਿਹੜਾ ਲੀਡਰ, ਕਿਹੜੀ ਪਾਰਟੀ ਆਪਣੇ ਭਲੇ ਵਾਸਤੇ ਸੋਚ ਸਕਦੀ ਹੈ। ਮੈਂ ਗੱਲ ਕਰਦਾ ਹੁਣ ਪਿਛਲੇ ਘੱਟੋ ਘੱਟ ਮੋਦੀ ਸਾਹਿਬ ਨੂੰ ਦਸ ਸਾਲ ਹੋ ਗਏ ਰਾਜ ਕਰਦਿਆਂ ਨੂੰ, ਤੇ ਉਦੋਂ ਪਹਿਲਾਂ ਕਿੰਨੇ ਸਾਲ ਕਾਂਗਰਸ ਨੇ ਰਾਜ ਕੀਤਾ, ਤੇ ਜਿਹੜਾ ਦਸਾਂ ਸਾਲਾਂ ਸਾਲਾਂ ਦੇ ਵਿੱਚ ਆਪਣਾ ਦੇਸ਼ ਜਿੱਥੇ ਪਹੁੰਚਿਆ, ਜਿੰਨੀ ਤਰੱਕੀ ਕੀਤੀ ਹੈ, ਤੇ ਉਹਨਾਂ ਨੂੰ ਪਿਛਲੇ ਗਾਂਧੀ ਪਰਿਵਾਰ ਦੇ ਕਿੰਨੇ ਸਾਲਾਂ ਦੇ ਰਾਜ ਦੇ ਨਾਲ ਮਿਲਾ ਕੇ ਜ਼ਰੂਰ ਸੋਚਿਓ ਇੱਕ ਵਾਰੀ। ਤੇ ਫਿਰ ਤੁਹਾਨੂੰ ਹੁਣ ਫਿਰ ਲਾਸਟ ਤੇ ਮੈਂ ਬੇਨਤੀ ਕਰਦਾ ਵੀ ਇੱਕ ਜੂਨ ਨੂੰ ਵੋਟ ਪਾਉਣ ਲੱਗੇ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਹੀ ਆਪਦੀ ਵੋਟ ਦਾ ਸਹੀ ਇਸਤੇਮਾਲ ਕਰਿਓ। ਐਵੇਂ ਇਹਨਾਂ ਦੇ ਸ਼ੁਗਲਿਆਂ ਸ਼ਗਲਿਆਂ 'ਚ ਨਾ ਆਇਓ ਮਾਨ ਸਾਹਿਬ ਦੇ, ਇਹ ਤਾਂ ਐਵੇਂ ਬਸ ਫਿਰ ਤੁਸੀਂ ਕਹਿੰਦੇ ਆ ਇਹ ਹੁਣ ਵੇਖ ਲਓ ਰੀਸਾਂ ਲਾਉਂਦੇ ਆ ਹਰਸਿਮਰਤ ਦੀਆਂ ਫਿਰ।
ਆ ਸੁਣਿਆ ਹੀ ਆ ਤੁਸੀਂ, ਕੱਲ ਪਰਸੋਂ ਜੈਤੋ ਬੋਲੀ ਜਾਂਦੇ ਸੀ ਵੀ ਉਹ ਰੋਂਦੀ ਐ, ਤੇ ਇਹ ਗੱਲਾਂ ਕੋਈ ਕਰਨ ਵਾਲੀਆਂ ਯਾਰ? ਤੁਸੀਂ ਕੋਈ ਗੱਲ ਆਪਦੇ ਵਿਕਾਸ ਦੀ ਕਰੋ, ਆਪਦੇ ਕੰਮਾਂ ਦੀ ਕਰੋ। ਇਹਨਾਂ ਗੱਲਾਂ ਨਾਲ ਅਸੀਂ ਕੀ ਲੈਣਾ? ਇਹਨਾਂ ਗੱਲਾਂ ਤੋਂ ਕਿਸੇ ਨੇ ਕੁਝ ਨਹੀਂ ਲੈਣਾ। ਕਿਸੇ ਨੂੰ ਤੁਸੀਂ ਲੱਖ ਭੰਡੀ ਜਾਓ, ਕਰੀ ਜਾਓ, ਇਹਨਾਂ ਮੁੱਦਿਆਂ ਨਾਲ ਆਪਾਂ ਨੂੰ ਕੁਝ ਨਹੀਂ ਹੋਣਾ, ਨਾ ਕੋਈ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਭਲਾ ਹੋਣਾ। ਇਹ ਤਾਂ ਬਸ ਮੈਂ ਫੇਰ ਉਹੀ ਗੱਲ ਵਾਰ-ਵਾਰ ਦੁਹਰਾਉਣਾ ਵੀ ਇਹਨਾਂ ਨੇ ਤਾਂ ਜਿਹੜਾ ਇਹ ਰਾਜ ਸੱਤਾ ਮਾਨੀ ਜਾ ਰਹੇ ਹੈ ਨਾ, ਆਪਦਾ ਮਾਨ ਮਾਨੀ ਜਾਂਦੇ ਰਾਜ ਸੱਤਾ, ਇਹ ਤਾਂ ਆਪਦੀਆਂ ਸੁੱਖ ਸਹੂਲਤਾਂ ਨੂੰ ਆਪਦੀ ਐਸ਼ ਪ੍ਰਸਤੀ ਵਾਸਤੇ ਮਾਰ ਰਹੇ ਆ। ਇਹਨਾਂ ਨੂੰ ਲੋਕਾਂ ਨਾਲ ਕੋਈ ਲਾਗਾ ਦੇਗਾ ਨਹੀਂਗਾ। ਇਹ ਪੁੱਛਣ ਇਹਨਾਂ ਨੂੰ ਇੱਕ ਗੱਲ ਹੋਰ ਪੁੱਛੋ ਸੌਰੀ ਸੱਚ, ਵੀ ਜਿਹੜੇ ਹਸਪਤਾਲ ਤੁਸੀਂ ਬਣਾਏ ਐ, ਫਿਰ ਉਹ ਆਪਣੇ ਇਲਾਜ ਨੂੰ ਹੀ ਰਹਿ ਗਏ? ਵੀ ਮਤਲਬ ਉੱਥੇ ਫਿਰ ਇਲਾਜ ਹੁੰਦਾ ਹੀ ਨਹੀਂ ਨਾ, ਜਿਹੜਾ ਕਿ ਇਹਨਾਂ ਨੂੰ ਬਾਹਰ ਜਾ ਕੇ ਇਲਾਜ ਕਰਾਉਣੇ ਪੈਂਦੇ ਆ। ਚਲੋ ਬਾਹਲੀਆਂ ਗੱਲਾਂ ਨਹੀਂ ਮੈਂ ਤੁਹਾਡੇ ਨਾਲ ਕਰਦਾ, ਇਸ ਕਰਕੇ ਫਿਰ ਬੇਨਤੀ ਕਰਦਾ ਵੀ ਉਸੇ ਬੰਦੇ ਨੂੰ ਇੱਕ ਤਰੀਕ ਨੂੰ ਵੋਟਾਂ ਪਾਇਓ ਤੇ ਜਿਤਾਇਓ, ਐਵੇਂ ਇਹਨਾਂ ਦੇ ਸ਼ੁਗਲਿਆਂ 'ਚ ਨਾ ਆਇਓ। ਚਲੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ ਤੁਹਾਡਾ।